ਨਾ ਕਾਰਵਾਈ ਇਹ ਚਾਹਨਾ ਜੀ ਕਿਉਂਕਿ ਮੇਰੇ ਘਰਦਿਆਂ ਨੂੰ ਵੀ ਬਹੁਤ ਜ਼ਿਆਦਾ ਉਹ ਆਈ ਡਰ ਆਈ ਕਿਉਂਕਿ ਕੁਝ ਵੀ ਕਰ ਸਕਦੇ ਆ ਇਹ ਵੱਡੇ ਨਸ਼ਾ ਤਸਕਰ ਨੇ ਜੀ ਇਹਨਾਂ ਦਾ ਪੁੱਕੀ ਫੀਮ ਦਾ ਬਹੁਤ ਵੱਡਾ ਵਪਾਰ ਆਈ ਇਹਨਾਂ ਦਾ ਐਨਡੀਪੀਐਸ ਦੇ ਇਹਨਾਂ ਦੇ ਪਰਚੇ ਚੱਲ ਰਹੇ ਨੇ ਜੀ ਇਹਨਾਂ ਸਾਰਿਆਂ ਦੇ ਪਰਚੇ ਚੱਲ ਰਹੇ ਨੇ ਪਿੰਡੋਂ ਭੱਜ ਕੇ ਬਹਾਦਰਗੜ ਹਲੇ 12 ਸਾਲ ਹੋਏ ਆ ਜੀ ਇਹਨਾਂ ਨੂੰ ਬਸ ਇਹਨੂੰ ਇਹਨਾਂ ਨੇ ਸਾਰਾ ਬਹਾਦਰਗੜ ਪੁੱਕੀ ਫੀਮ ਚਿੱਟੇ ਤੇ ਲਾ ਰੱਖਿਆ ਜੀ ਟੇਹਾ ਦੇ ਮਹੱਲੇ ਚ ਚਿੱਟਾ ਸ੍ਰੀਆਮ ਵੀ ਕਰਿਆ ਜੀ ਇਹ ਵਿੱਚ ਦੇਣ ਵਾਲੇ ਆ ਜੀ ਉਹ ਵੇਚਣ ਵਾਲੇ ਨੇ ਜੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖਤਰਾ ਸੀ ਜੀ ਮੈਂ ਪਹਿਲਾਂ ਵੀ ਬਿਆਨ ਲਖਾਏ ਸੀ ਮੇਰੇ ਘਰਦਿਆਂ ਨੇ ਤੇ ਅੱਜ ਮੈਨੂੰ ਇਕੱਲੇ ਨੂੰ ਫੜ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਜੀ ਮੇਰੇ ਗੁੱਜੀਆਂ ਸੱਟਾਂ ਮਾਰੀਆਂ ਜੀ ਉਹਨਾਂ ਨੇ ਰੋੜਾਂ ਸੀ ਤੇ ਉਹਨਾਂ ਲਵੇ ਕਿਰਚਾਂ ਸੀ ਮੇਰੇ ਲਵੇ ਇੱਕ ਉਹਨਾਂ ਲਵੇ ਇੱਕ ਦੇਸੀ ਕੱਟਾ ਸੀ ਜੀ ਜਦੋਂ ਪਬਲਿਕ ਇਕੱਠੀ ਹੋਈ ਉਹਨਾਂ ਨੇ ਦੇਸੀ ਕੱਟਾ ਲੁਕੋ ਲਿਆ ਜੀ ਉਹਨਾਂ ਲਵੇ 2 ਨੰਬਰ ਦਾ ਸਲਾਈ ਜੀ ਇਹ ਨਾਮ ਹੈ ਕੋਮਲ ਕੀ ਮਾਮਲਾ ਕੀ ਹੈ ਜੀ 2000 ਐਡਮਿਟ ਹੋਏ ਨੇ ਤੁਹਾਡੇ ਕਰਵਾ ਲੈ ਤੇ ਤੁਹਾਡੇ ਕੀ ਲੱਗਦੇ ਜੀ ਜਿਹੜੇ ਅੰਦਰ ਨੂੰ ਮੇਰੇ ਸੱਸ ਨੇ ਇੱਕ ਮੇਰੇ ਸੋਰਾ ਜੀ ਨੇ ਇਹ ਮੇਰੇ ਹਸਬੰਡ ਨੇ ਸੰਦੀਪ ਇਹਨਾਂ ਦੇ ਨਾਲ ਦੀ ਕੁੱਟਮਾਰ ਹੋਈ ਆ 7 ਦੇ 8 ਦਿਨ ਪਹਿਲਾਂ ਮੇਰੇ ਸੱਸ ਸੋਰੇ ਨਾਲ ਕੁੱਟਮਾਰ ਹੋਈ ਸੀ ਉਹਨਾਂ ਨੇ ਮੈਨੂੰ ਉਦੋਂ ਧਮਕੀ ਦਿੱਤੀ ਸੀ ਵੀ ਜੇ ਤੁਸੀਂ ਕੁਝ ਵੀ ਕੀਤਾ ਅਸੀਂ ਤੁਹਾਡੇ ਹਸਬੰਡ ਨੂੰ ਵੀ ਮਾਰ ਦਾਂਗੇ ਉਹੀ ਗੱਲ ਹੋਈ ਕੱਲੇ ਕੰਮ ਲਾਣ ਗਏ ਹੋਏ ਸੀਗੇ ਇਹਨਾਂ ਉੱਤੇ ਵੀ ਸ਼ਾਮ ਵੀ 7 ਵਜੇ ਹਮਲਾ ਹੋਇਆ ਇਹਨਾਂ ਦੇ ਕਿਰਚਾ-ਕੁਰਚਾ ਮਾਰੀਆਂ ਗਈਆਂ, ਰੋੜਾ ਮਾਰੀ ਗਈਆਂ, ਇਹਨਾਂ ਦੇ ਬਹੁਤ ਜ਼ਖਮੀ ਕੀਤਾ ਗਿਆ ਇਹਨਾਂ ਨੂੰ। ਕੀ ਕੰਮ ਕੀ ਕਰਦੇ ਆ ਤੁਹਾਡੇ ਘਰ ਵਾਲੇ? ਇਹ ਰੇੜੀ ਚਲਾਣੇ ਆ ਜੀ ਦਿਹਾੜੀ ਲਾਣੇ ਆ। ਤੇ ਤੁਹਾਡੇ ਮਜ਼ਰਾਂ ਦੀ ਸਾਰੇ ਸਾਸੂ ਮਾਰੀ ਉਹ ਮਮਾਗੇ ਸੇ ਦੇਖ ਕਰ ਕੰਮ ਲੱਗੇ ਹੋਏ ਸੀਗੇ ਉਹਨਾਂ ਨੇ ਕੀ ਹੈ ਕਾਰਨ ਕੀ ਹੈ ਕਾਰਨ ਕਰਨ ਦਾ ਕਾਰਨ ਸਰੇ ਹੈ ਕਿ ਜਦੋਂ ਮੈਂ ਵਿਆਹੀ ਹੋਈ ਆਈ 3 ਸਾਲ ਤੋਂ ਇਹਨਾਂ ਨੇ ਮੇਰੇ ਨਾਲ ਛੇੜਖਾਨੀ ਕਰਦੇ ਸੀ ਇਹ ਨਾਲ ਵਾਲੇ ਗਵੰਡੀ ਉਹਨਾਂ ਸਾਡਾ ਬੇੜਾ ਨੀਵਾ ਉਹਨਾਂ ਦੇ ਘਰ ਉੱਚੇ ਨੇ ਉਹ ਉੱਤੇ ਚੜ ਕੇ ਚਿਵਾਰੇ ਤੇ ਮੇਰੇ ਨਾਲ ਛੇੜਖਾਨੀ ਕਰਨਾ ਕਦੇ ਇਹਨਾਂ ਨੇ ਬਜਰੀ ਮਾਰਨਾ ਕਦੇ ਇਹਨਾਂ ਨੇ ਮੇਰੇ ਤੋਂ ਨੰਬਰ ਮੰਗਣਾ ਜਦੋਂ ਮੈਂ ਇਹਨਾਂ ਨੂੰ ਨੰਬਰ ਦੇਣ ਤੋਂ ਮਨਾਂ ਕੀਤਾ ਤਾਂ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਜੇ ਤੂੰ ਨੰਬਰ ਨਾ ਦੇ ਤਾਂ ਅਸੀਂ ਤੇਰੇ ਘਰ ਵਾਲੇ ਨੂੰ ਮਾਰ ਦਾਂਗੇ ਕੀ ਤੁਸੀਂ ਜਾਣਦੇ ਉਹਨਾਂ ਨੂੰ ਹਾਂਜੀ ਜਾਣਦੇ ਹੋ ਚਲੋ ਵੀ ਜਾਣਦੇ ਸੀ ਵਿਆਹ ਤੋਂ ਪਹਿਲਾਂ ਨਹੀਂ ਜੀ ਕਦੇ ਵੀ ਨਹੀਂ ਬਸ ਤੁਹਾਨੂੰ ਛੇੜਕਾ ਨਹੀਂ ਤੇ ਛੇੜਚਾਰ ਕਰਦੇ ਸੀ ਹਾਂਜੀ ਤੇ ਉਹ ਰਜਿਸਟਰੀ ਸੁਮੇਂ ਇਹਨਾਂ ਨੂੰ ਕੁਟਮਾਰ ਕੀਤੀ ਸੀ ਹਾਂਜੀ ਤੇ ਕਿੰਨੀ ਵਾਰ ਹੋ ਚੁੱਕਿਆ ਹੈ ਮਾਮਲਾ ਇਹ ਮਾਮਲਾ ਜਦੋਂ ਮੈਂ ਵਿਆਹ ਹੀ ਸੀ ਕਾਫੀ ਵਾਰ ਮੰਮੀ ਡੈਡੀ ਨੇ ਇਹਨਾਂ ਨਾਲ ਗੱਲ ਕੀਤੀ ਵੀ ਕਿਉਂ ਛੇੜਦੇ ਆ ਘਰੇ ਵੀ ਜਾ ਕੇ ਆਏ ਉਹਨਾਂ ਦੇ ਸਮਝਾਇਆ ਚਲੋ ਪਹਿਲਾਂ ਵਿੱਚ ਨੂੰ ਰੁਕ ਗਏ ਸੀਗੇ ਹੁਣ 1 ਸਾਲ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ ਬੋਲਚਾਲ ਬੰਦ ਹੋ ਗਈ ਸੀ ਇਸੇ ਗੱਲ ਪਿੱਛੇ ਲੜਾਈ ਪਿੱਛੇ ਫਿਰ ਇਹਨਾਂ ਨੇ 12 ਤਰੀਕ ਸ਼ਾਮੀ 8 ਵਜੇ ਮੰਮੀ ਡਾਡੀ ਤੇ ਹਮਲਾ ਕਰਤਾ ਜਦੋਂ ਕੋਈ ਘਰੇ ਨਹੀਂ ਸੀਗਾ ਕਿਤਨੇ ਲੋਕ ਆਏ ਸੀ ਇਸ ਕਟੂਕਟ 7-8 ਜਣੇ ਸੀਗੇ ਜੀ ਕੀ ਕੀ ਫੜਿਆ ਸੀ ਇਹਨਾਂ ਨੇ ਰੋੜਾ ਸੀਗੀ ਗੱਤਰੇ ਵਾਲੀ ਕਿਰਪਾਨ ਸੀ ਇਹਨਾਂ ਕੋਲ ਡੰਡੇ ਸੀਗੇ ਕੜਾ ਮਾਰੇ ਇਹਨਾਂ ਨੇ ਮੰਮੀ ਦੇ ਕੰਨ ਦੀ ਹੱਡੀ ਤੇ ਇਹਨਾਂ ਕੋਲ ਹਥਿਆਰ ਵੋਸੀਗੇ ਤੁਹਾਡੇ ਘਰ ਵਾਲੇ ਤੇ ਹਮਲਾ ਹੋਇਆ ਹਾਂਜੀ ਇਹਨਾਂ ਕੋਲ ਇੱਕ ਦੇਸੀ ਕਟਾ ਵੀ ਲਾਰਖਾ ਇਹਨਾਂ ਨੇ ਹਾਂਜੀ ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜਦ ਤੁਹਾਡੇ ਘਰ ਵਾਲੇ ਦੀ ਕੁੱਟ ਮਾਰ ਇਹ ਕੱਲ ਸ਼ਾਮੀ 7 ਵਜੇ ਦੀ ਵਾਰਦਾਤ ਹੈ ਜੀ ਤੇ ਇਹਨਾਂ ਨੇ ਕੰਪਲੇਨ ਲਿਖਾਈ ਹੈ ਹਾਂਜੀ ਅਸੀਂ ਸਿੱਧਾ ਥਾਣੇ ਗਏ ਸੀ ਥਾਣੇ ਵਾਲਿਆਂ ਨੇ ਲਿਖਿਆ ਸਿੱਧਾ ਆਟੋ ਕਰਾ ਕੇ ਉਹਨੂੰ ਹੋਰੇ ਭੇਜਦਾ ਹਸਪੀਟਲ ਨਹੀਂ ਤੁਹਾਡੇ ਮਦਰ ਦੀ ਹੈ ਮਲਗ ਵਗੈਰਾ ਘਟਾਈ ਹੈ ਹਾਂਜੀ ਕੀ ਕਹਿੰਦੇ ਹੋ ਕਿੱਦਾਂ ਦੀ ਇਨਸਾਫ ਦੀ ਗੱਲ ਮੰਗਦੇ ਸਾਨੂੰ ਇਨਸਾਫ ਚਾਹੀਦਾ ਕਿਉਂਕਿ ਹਲੇ ਵੀ ਉਹ ਸਾਨੂੰ ਧਮਕੀਆਂ ਦੇ ਰਹੇ ਆ ਵੀ ਅਸੀਂ ਇਹਨਾਂ ਨੂੰ ਮਾਰ ਕੇ ਹੀ ਸਿੱਟਣਾ ਸਾਨੂੰ ਇਨਸਾਫ ਚਾਹੀਦਾ ਉਹ ਨਸ਼ਾ ਵੇਚਦੇ ਆ ਉਹਨਾਂ ਤੇ ਪਰਚੇ ਵੀ ਚੱਲ ਰਹੇ ਨੇ ਉਹ ਚਿੱਟਾ ਸਾਡੇ ਘਰੇ ਗੇਰ ਕੇ ਸਾਨੂੰ ਵੀ ਫਸਾ ਸਕਦੇ ਆ ਸਾਨੂੰ ਇਨਸਾਫ ਚਾਹੀਦਾ ਕੀ ਨਾਮ ਹੈ ਨਾ ਦੇ ਜਿਹੜੇ ਹਮਲਾ ਕਰਨਾ ਸੀ ਜਾਣਦੇ ਹੋ ਗਾਨੀ ਹਾਂਜੀ ਪਹਿਲਾ ਹਜੂਰਾ ਸਿੰਘ ਦੂਜਾ ਜਗਤਾਰ ਸਿੰਘ ਉਹਨਾਂ ਦਾ ਭਾਣ ਜਵਿੰਦਰ ਉਹਨਾਂ ਦੀ ਵਾਈਫ ਬੇਵੀ ਉਹਨਾਂ ਦਾ ਛੋਟਾ ਬੇਟਾ ਸ਼ਰਨ ਉਹਨਾਂ ਦਾ ਬ੍ਰਦਰ ਗੁਲਜ਼ਾਰ ਇੱਕ ਬਾਬਾ ਗੁਰਮੀਤ ਸਿੰਘ ਕੀ ਕੀ ਕੰਮ ਕਰਦੇ ਆ ਸਾਰੇ ਇਹ ਸਾਰੇ ਜੀ ਇੱਕ ਇਹਨਾਂ ਦੀ ਛੋਟੀ ਜੀ ਕਰਿਆਨੇ ਦੀ ਦੁਕਾਨ ਆ ਹੋਰ ਇਹਨਾਂ ਦਾ ਕੋਈ ਨਹੀਂ ਬਾਕੀ ਇਹਨਾਂ ਦਾ ਸਿਰਫ ਨਸ਼ੇ ਦਾ ਕੰਮ ਹੈ ਮੈਂ ਤੁਹੇ ਜਿੱਦਾਂ ਕਹ ਰਿਹਾ 3 ਸਾਲ ਤੋਂ ਹੋ ਗਿਆ ਛੇੜਖਾਣੀ ਕਰਦੇ ਕਦੀ ਪੋਰਚੂ ਵੀ ਤੁਸੀ ਇਤਲਾ ਨਹੀਂ ਦਿੱਤੀ ਸਰ ਇਹਨਾਂ ਦੇ ਘਰੇ ਉਹ ਵਾਰੀ ਸਮਝਾਣਗੇ ਸਮਝ ਗਏ ਸੀ ਤੁਹਾਨੂੰ ਦਸਤਰੀ ਹੈ ਸਰ 1 ਸਾਲ ਤੋਂ ਜ਼ਿਆਦਾ ਹੋਰ ਕਰਨ ਲੱਗੇ ਆ ਤਾਂ ਜਦੋਂ ਤੱਕ ਅਸੀਂ ਬੋਲਚਾਲ ਬੰਦ ਕੀਤੀ ਐ ਉਹ ਚਾਈ ਸੀ ਬਿਆਨ ਲੈਣ ਤੁਹਾਡੇ ਹਾਂਜੀ ਮੰਮੀ ਮੰਮੀ ਤਾਂ ਲੱਗੇ ਗਏ ਬਾਕੀ ਹੋਰ ਕਿਛੇ ਦਿਨ ਲੱਗੇ ਨਹੀਂ ਗਏ ਮੁੜ ਕੇ ਆਏ ਨਹੀਂ 4 ਦਿਨਾਂ ਬਾਅਦ ਵੈਸੇ ਹੀ ਬਿਆਨ ਲੈਣਾ ਹੈ ਮੁੜ ਕੇ ਫੇਰ ਨਹੀਂ ਆਏ ਅੱਜ 8 ਦਿਨ ਹੋ ਗਏ ਜੀ ਠੀਕ ਕੀ ਨਾਮ ਹੈ ਦੀ ਮੇਰਾ ਨਾਮ ਹੈ ਸਿ ਬਲਜਿੰਦਰ ਸਿੰਘ ਚਾਰ ਚੌਂਕੀ ਬਾਦਰਗੜ 127 ਇੱਕ ਪੀਕ ਕਲੋਨੀ ਇੱਕ ਮਾਮਲਾ ਹੋਇਆ ਕੁੱਟ ਮਾਰਦਾ ਇੱਕ ਬਹੂ ਰਾਣੀ ਨੂੰ ਛੇੜ ਦੇਤੀ ਗਵਾਂਡੀ ਤੇ ਉਹ ਮਣਾ ਕਰਨ ਤੇ ਉਹਨਾਂ ਨੂੰ ਪਿਆ ਮਹੰਗਾ ਸਰ ਹਸਪੀਟਲ ਤੋਂ ਐਡ ਵੀ ਗਏ ਮਾਮਲਾ ਕੀ ਹੈ 12/7/25 ਦੀ ਗੱਲ ਹੈ ਜੀ ਲੜਾਈ ਝਗੜਾ ਹੋਇਆ ਸੀ ਉਹਨਾਂ ਗਵਾਂਡੀਆਂ ਨਾਲ ਅਜੋਰਾ ਸਿੰਘ ਜਗਤਾਰ ਸਿੰਘ ਜੱਗਾ ਵਗੈਰਾ ਉਹਦੇ ਲੜਕੇ ਸੀ ਉਹ ਬਿਆਨ ਮੁਤਾਬਕ ਉਹਨਾਂ ਲਖਿਆ ਸੀ ਉੱਤੋਂ ਗੀਟੇ ਰੋੜੇ ਮਾਰਦੇ ਸੀ ਉਹਨਾਂ ਪਰਿਵਾਰ ਨੂੰ ਤੇ ਉਹਨਾਂ ਦੇ ਖਰਾਜ ਉਹਨਾਂ ਬੈਸ ਬਾਜੀ ਹੋਈ ਕੁੱਟਮਾਰ ਕੀਤੀ ਇਹਨਾਂ ਨੇ ਪਰ ਬਾਅਦ ਪੜਤਾਲ ਮਕਦਮਾ ਦਰਜ ਕੀਤਾ ਇਹਨਾਂ ਦੇ ਕੱਲ 515 ਨੰਬਰ ਮਕਦਮਾ ਆਣਾ ਸਦਰਪਤੀ ਆਲੋ ਕਿਤਨੇ ਲੋਕ ਦੇ ਨਾਮ ਤੇ ਹੋਏ ਆ ਸਰ 8 ਜਣੇ ਕੀ ਕੀ ਨਾਮ ਹੈ ਜੀ ਇਹਨਾਂ ਦੇ ਇਹਨਾਂ ਚੰਕਰ ਸਿੰਘ ਜੱਗਾ ਹਜੂਰਾ ਸਿੰਘ ਬਿੰਦਰ ਗੁਰਪ੍ਰੀਤ ਵਗੈਰਾ ਲੜਕੀਆਂ ਨੇ ਤਿੰਨ ਚਾਰ ਔਰਤਾਂ ਨੇ ਨਗਲਾ ਮਟਰ ਮਦਰ ਜੀ ਕਿਤਨੀ ਕੋ ਛੱਟ ਮਾਰੀ ਹੈ ਸਰ ਕਿਸ ਚੀਜ਼ ਤੇ ਕੋਈ ਜੀ ਛੱਟ ਤਾਂ ਬਲੰਟ ਸੀ ਜੀ ਇਹਨਾਂ ਦੇ ਕਿਸ ਵਕ ਕੀ ਸਮਨ ਕਿਦਾਂ ਦਾ ਹਮਾਰ ਕੀਤਾ ਗਿਆ ਗੰਡਾਸੇ ਮਾਰੇ ਸੀ ਕੀ ਮਾਰੇ ਸੀ ਨਹੀਂ ਗੰਡਾਸੇ ਵਗੈਰਾ ਨਹੀਂ ਮਾਰੇ ਕੋਈ ਇਹਨਾਂ ਦੇ ਕੋਈ ਟੋੜੇ ਮਾਰੇ ਉਹਨਾਂ ਦੇ ਕਲ ਕੈਨ ਦਾ ਬੈਰ ਸਰ ਕਲ ਉਹਦਾ ਮੁੰਡਾ ਵੀ ਕਿਤੇ ਜੋ ਸੰਦੀਪ ਹੈ ਉਹ ਵੀ ਕਿਤੇ ਰੇੜੀ ਚਲਾ ਰਿਹਾ ਸੀ ਉਹਨੂੰ ਵੀ ਕੁੱਟਮਾਰ ਕੀਤੀ ਗਈ ਹੈ ਇਹ ਮਾਮਲਾ ਲੈ ਕੇ ਬਿਆਨ ਦਰਜ ਕਰਕੇ ਬਾਅਦ ਚ ਜਦੋਂ ਕਾਰਵਾਈ ਕੀਤੀ ਜਾਵੇਗੀ ਮੈਸੇਜ ਜ਼ਰੂਰ ਹੈ ਅਜਿੰਦਰਾ ਹਸਪਤਾਲ ਤੋਂ ਦੂਸਰੀ ਧਿਰ ਵੀ ਦਾਖਲ ਹੈ ਉਹਨਾਂ ਦੇ ਕਿੰਨੇ ਭਾਡੀ ਦਾਖਲ ਹੈ ਜੀ ਇੱਕ ਬੰਦਾ ਦਾਖਲ ਉਹਨਾਂ ਦਾ ਹੁਣ ਤੁਸੀਂ ਤਾਂ ਦੇ ਵੱਲ ਗ੍ਰਿਫਤਾਰੀ ਪਈ ਜਾਂ ਕੋਈ ਦੇਰ ਹੀ ਰਾਤ ਨੂੰ ਕਦਮਾदर्जी ਕੀਤਾ ਰੇਡ ਕਰ ਰਹੇ ਆ ਪਰ ਜੇ ਕਰੂੰ ਸਾਰੇ ਬੱਚੇ ਪਏ ਹਾਂ